ਲੱਗ ਜਾਂਦੀ ਨੇ।
ਸਾਲ
ਉਹ ਪੇਡੇ ਨੂੰ ਸਾਡੀਆਂ ਬੱਕਰੀਆਂ ਜਾ ਕੇ ਖਾਣਗੀਆਂ।
ਵੱਡਾ ਮੁੱਲ ਤਾਂ ਉਹੀ ਦੱਸ।
ਕਈ ਵਾਰੀ ਦੰਦ ਦੀ ਕੋਈ ਗੱਲ ਨਹੀਂ ਹੁੰਦੀ। ਜੇ ਪਸੰਦ ਨੇ ਉਹ ਲਾਣੇਦਾਰ ਨੂੰ ਪੱਕੀ ਨਹੀਂ ਹੈਗੀ, ਦੰਦ ਸਾਰੇ ਨਵੇਂ, ਉਹ ਵਿਚਾਲੋਂ ਨਿਕਲ ਗਿਆ ਦੰਦ।
ਵੀਰੇ, ਉਹ ਪੱਕੀ ਰਹਿ ਗਈ ਯਾਰ, ਆ ਦੇਖ ਦੰਦ ਹਿਲਦੇ ਨੇਗੇ, ਜਿਹਨੂੰ ਮਰਜ਼ੀ ਪਾਲੀ ਦਿਖਾ ਲੈ। ਖਾ ਕੇ ਤੋੜਿਆ ਛੁੱਟੀ।
ਜੇ ਆਪਾਂ ਨੂੰ ਭਾਜਵ ਨੂੰ ਲੈ ਲਾਂਗੇ। ਸੂਣ ਵਾਲੀ ਬੱਕਰੀ ਹੈ ਤਾਜੀ। ਇੱਥੋਂ ਜੋੜਾ ਕਰ ਲੈ, ਇੱਕ ਹੋਰ ਦੇਖ ਲੈ ਕੋਈ।
ਉਹ ਦੇ ਲੈ ਡੱਬੀ ਪੱਟ, ਆਹ ਦੇਖ ਲੈ।
ਉਹ ਡੱਬੀ ਕੱਢ।
ਹੈਲੋ, ਆਹ ਦੇ ਲੈ।
ਡੱਬੀ ਗੱਬਣ ਹੈ ਬਈ? ਹਾਂ, ਗੱਬਣ ਹੈ ਬੱਕਰੀ ਡੱਬੀ।
ਹਾਂ ਹਾਂ,
ਉਰਾਂ ਲਿਆ, ਉਰੇ ਲਿਆ। ਹਾਂ, ਗੱਬਣ ਹੈ। ਥਣ ਤਾਂ ਇਹ ਕੱਢੂਗੀ ਹਜੇ,
ਹੈਲੋ, ਆਹ ਪੱਠ ਵੀ ਕੱਪਣਾ।
ਅੱਜੇ ਕਿਹੜਾ ਥਣ ਕੱਢੂਗੀ, ਸੂਣ ਤੇ ਹੀ ਕੱਢੂਗੀ।
ਠੀਕ ਹੈ।
ਗੱਬਣ ਹੈ, ਸੂ ਤੋਂ ਪਤਾ ਲੱਗ ਰਿਹਾ ਸਾਨੂੰ। ਸੂ ਬਦਲ ਜਾਂਦੀ ਹੈ ਬੱਕਰੀ ਦੀ, ਸਾਨੂੰ ਕਿਹੜਾ ਹੁਣ ਅਣਜਾਣ ਆ।
ਹੈਲੋ,
ਦੇਖ ਦੇਖ ਦੇਖ, ਫਿੱਟ ਹੈ।
ਦੇਖ ਲੈ।
ਕਿਹੜੀ ਕਿਹੜੀ ਦੱਸ, ਤੇਰੇ ਮਨ ਨੂੰ ਦੱਸ।
ਉਹ ਡੱਬੀ ਤੇ
ਲੱਗ ਗਈਆਂ ਫਿਰ ਉਹਨੂੰ ਪੁੱਛ ਵੀ ਕੀ ਮੰਗਦਾ ਹੈ।
ਉਹ ਆ ਗਈ।
ਦੱਸ ਬਾਈ ਕੀ ਮੰਗਦਾ ਬਾਈ?
ਕਿਹੜੀ ਕਿਹੜੀ ਦੋਨਾਂ?
ਦੋਵੇਂ ਡੱਬੀਆਂ ਲਊਗਾ।
ਆਹ ਕਿੱਥੋਂ ਇਹਦਾ ਪਚਵੰਜਾ ਹਜ਼ਾਰ।
ਹਾਂ, ਜੋੜੀ ਦਾ ਪਚਵੰਜਾ ਹਜ਼ਾਰ ਹੈ। ਉਹ ਸਰਦਾਰ ਨੂੰ ਦੱਸ।
ਕੋਈ ਨੀ ਕਰ ਲੈ।
ਆਦਾ ਬੱਕਰੀ ਦੋ ਚਾਰ ਦਿਨਾਂ ਚ ਤਿਆਰ ਹੈ, ਕਿਉਂ ਕਈ ਵਾਰੀ ਗੱਡੀ 'ਚ ਹੱਲ ਜਾਂਦੀਆਂ ਨੇ ਬੱਕਰੀਆਂ, ਦੂਰੋਂ ਦੂਰੋਂ ਆਉਂਦੇ ਨੇ।
ਇਹ ਤਾਂ ਤਿਆਰ ਆ।
ਡਾਕਟਰ ਓਏ, ਆ ਦੋ ਡੱਬੀ ਪਈ।
ਉਹਨਾਂ ਫੜ ਕੇ ਲਿਆ ਯਾਰ ਸਾਹਮਣੇ, ਵੀਡੀਓ ਤੇ ਆਉਣਾ ਮੈਂ ਉਹਨਾਂ ਵੀਡੀਓ ਦੇ ਸਾਹਮਣੇ ਫੜ ਕੇ ਲਿਆ ਮੈਂ
ਪੱਟੇ
ਥੋੜਾ ਉੱਤੋਂ ਕੁਝ
ਹੈ।
ਉਹ ਭਾਈ ਤੋਂ
ਕਾਲੀ ਬੱਕਰੀ ਆ, ਕਾਲੀ ਪੱਟ ਦੇ।
ਦਾ ਭਾਈ ਬੱਕਰੀਆਂ ਪੂਰੀਆਂ ਤਕੜੀਆਂ ਨੇ, ਪੱਲੇ ਵਾਲੀਆਂ, ਕੱਦ ਕੁੱਦ ਵੀ ਪੂਰੇ ਨੇ। ਲੈਣੀਆਂ ਲਵਾਉਣੀਆਂ ਤੁਹਾਡੀ ਮਰਜ਼ੀ ਹੈ ਭਾਈ। ਜੇ ਤੁਹਾਡੇ ਮਨ ਨੂੰ ਲੱਗਦੀਆਂ ਨੇ ਲੈ ਲਾਂਗੇ, ਨਹੀਂ ਮਨ ਨੂੰ ਲੱਗਦੀ ਛੱਡ ਦਾਂਗੇ। ਕਿਉਂ ਜੀ, ਆਪਾਂ ਨੂੰ ਕੋਈ ਜ਼ਰੂਰੀ ਨਹੀਂ।
ਕਿਆ ਪੱਠੀ ਹੈ ਇਹ ਮੱਲਾ ਪਹਿਲੀ ਸੂਈ ਹੈ।
ਪੱਠੇ ਆਲੇ ਪਹਿਲੇ ਸੂਣ ਵਾਲੀ।
ਦੇਖੋ ਦੇਖੋ ਰਾਜੂ ਭਾਈ,
ਜੰਜੀਰ ਵੀ ਆ ਵੜਿਆ ਬਈ। ਹਾਂਜੀ
ਦੇਖੋ।
ਭਾਈ, ਕੀ ਮੰਗਿਆ?
ਪੰਜਾ ਹਜ਼ਾਰ ਆ ਦੇਣ ਵਾਲਾ ਮੁੱਲ ਹੀ ਕਰਾਇਆ।
ਲਾ ਮੁੱਲ ਵੀ। ਖਰਚਾ ਮਾਰ ਜਾ ਫੜੀ ਤਲ ਬਰਾ, ਮੈਂ ਇਹਨਾਂ ਨੂੰ ਸਲਾਹ ਕਰ ਲਾਂ। ਉਰੇ ਆਓ। ਆ ਲੈ ਫੜ ਪੈਂਤੀ ਹਜ਼ਾਰ ਦੀਆਂ ਦੋਏ ਦੇ।
ਨਾ ਨਾ,
हजार रुपए की
ਸਤਾਰਾਂ ਹਜ਼ਾਰ ਦੀ ਛੋਟ
ਕਰ ਕਰ ਉਧਰ ਵੀ ਕਰ।
बकरी पट है।
ਤੂੰ ਵਾਲੀ ਇਹ ਤਾਂ ਪੱਠ ਆਕਾਸ਼ ਹੀ ਹੋਰ ਪੱਠ
ਉਹ ਲੈ ਮੈਂ ਦਿਖਾਉਣਾ ਦੰਦ, ਖੜ।
ਵਾਲੀ ਤੇ ਚੱਲਦੀ
ਲੈ ਲੈ ਲੈ, ਮੈਂ ਦੰਦ ਦਿਖਾਉ ਤੁਝੇ।
ਛੋਲੇ ਕਿਤੇ ਅੱਸੀ
ਹਾਂ, ਘਰ ਕਿਵੇਂ ਕਰਦਾ ਤੇਰਾ ਵੀ ਕਰੀਏ।
हजार रुपए की
ਸਤਾਰਾਂ ਹਜ਼ਾਰ।
देने कितने की?
ਬਸ ਤੁਸੀਂ ਬੋਲਣਾ।
बारह हजार।
ਨਹੀਂ,
और दांत बनी पड़ी बकरी।
ਕੋਈ ਗੱਲ ਨਹੀਂ ਹੈ, ਮੈਂ ਤਾਂ ਉਹਨੂੰ ਮੁੱਲ ਹੀ ਨਹੀਂ ਕਰਦਾ ਤੁਹਾਡੇ ਕਰਕੇ ਮੁੱਲ ਹੀ ਜਾਇਆ ਕਰੇਗਾ।
तेरह हजार की तेरह हजार तेरह हजार की उसमें है।
ਤੇ ਵੀਹ ਹਜ਼ਾਰ ਮੰਗਾ ਫਿਰ ਕੀ ਫਾਇਦਾ?
ਹਾਂ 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 ਪਤਾ ਮੈਨੂੰ ਲਾ ਕੇ ਆਇਆ ਕੋਈ ਚੌਦਾਂ ਹਜ਼ਾਰ ਤਾਂ ਲਾ ਕੇ ਦੇ।
ਇਹੀ ਹੈਗੀ।
ਦੋ ਮਿੰਟ ਲ- ਮੱਲਿਆ, ਸਾਨੂੰ ਤਾਂ ਕਰ ਲਾਂਦੇ, ਮਰ ਜਾ ਨਿਬੇੜ ਲਾਂਦੇ।
ਬੋਲ ਬੋਲ ਬੋਲ।
ਕਰਾਂ ਬਾਈ ਕੁਛ। ਪੈਂਤੀ ਹਜ਼ਾਰ ਕਹਿੰਦੇ ਨੇ ਬਾਈ।
ਨਹੀਂ ਬਈ ਯਾਰ, ਤੁਹਾਨੂੰ ਅੱਜ ਮੈਂ ਮੁੱਲ ਹੀ ਜਾਇਜ਼ ਕਰਿਆ ਯਾਰ, ਮੁੱਲ ਹੀ ਨਹੀਂ ਕਰਿਆ।
ਹੋਰ ਕਿੰਨੇ ਦੀਆਂ ਦੇਣੀਆਂ ਨੇ? ਕਿੰਨੇ ਦੀਆਂ ਦੇਣੀਆਂ ਨੇ?
ਏਡੇ ਏਡੇ ਬੱਕਰਿਆਂ ਲੋਕ ਤੀਹ ਤੀਹ ਚਾਲੀ ਚਾਲੀ ਹਜ਼ਾਰ ਮੰਗੇ, ਉਹਦਾ ਕੀ ਫਾਇਦਾ?
ਕਿੰਨੇ ਦੀਆਂ? ਕਿੰਨੇ ਦੀਆਂ ਦੇਣੀਆਂ ਨੇ? ਕਿੰਨੇ ਦੀਆਂ?
ਮੈਂ ਮੈਂ ਤਾਂ ਤੁਹਾਨੂੰ ਕਿਹਾ ਵੀ ਹਜ਼ਾਰ ਖੰਡ ਘੱਟ ਦੇ ਦਿਓ, ਪਚਵੰਜਾ ਤੋਂ ਹਜ਼ਾਰ ਖੰਡ ਘੱਟ ਦੇ ਦਿਓ, ਹੋਰ ਦੱਸ।
ਕਿੰਨੇ ਦੀਆਂ? ਨਹੀਂ ਹੋਣੀ। ਸਹੀ ਲਾਈਨ ਤੇ ਰਸਤਾ ਦੱਸ ਦੇ ਮੈਨੂੰ।
ਬੱਕਰੀਆਂ ਬੜਾ ਤੁਸੀਂ ਪੱਕੇ ਪੈਸੇ ਲਾ ਦਿਓ ਫਿਰ ਆਪ ਹੀ, ਇੰਨੀ ਚੀਜ਼ ਆ।
ਦੋ ਘੱਟ ਚਾਲੀ ਦੀਆਂ ਦਿੰਨੇ?
ਨਹੀਂ, ਪੂਰੇ ਚਾਲੀ ਦੇ ਨਾ।
ਪੂਰੀਆਂ ਚਾਲੀ ਦੀਆਂ ਦਿੰਨੇ?
ਚੱਲ ਤੂੰ ਹਾਂ ਨਾ ਵਾਸਤੇ ਫਿਰ ਤੂੰ ਵੀ ਲੱਤ ਅੜ ਰਿਹਾ।
ਗਾ ਮੇਰਾ ਉਹੀ ਗੱਲਾਂ, ਉਹ ਵਿਚਾਰੇ ਨੇ ਆਪਣੇ ਤੇ ਵਿਸ਼ਵਾਸ ਕਰੇ ਸਾਡੇ ਦੋ ਬੰਦਿਆਂ ਤੇ।
ਮੈਂ ਮੁੱਲ ਹੀ ਉਹਦਾ ਕਰਿਆ, ਬੱਕਰੀਆਂ ਮੁੱਲ ਹੀ ਨਹੀਂ ਬੜਾ ਕਰਿਆ, ਭਾਰੀ ਬੱਕਰੀਆਂ ਵੀ ਬਾਡੇ ਵਾਲੀਆਂ ਨੇ। ਜਦੋਂ ਮੈਂ ਮੁੱਲ ਹੀ ਸੱਠ ਹਜ਼ਾਰ ਤਾਂ ਅੰਦਰ ਮੰਗ ਲਵਾਂ।
ਓਏ ਬਾਡੀ ਨੂੰ ਕੀ ਕਰੇਗਾ, ਆਹ ਤਾਂ ਅਜੇ ਦੂਰ ਸੂਣ ਵਾਲੀ ਐ।
ਤੂੰ ਤਾਂ ਪੈਣੀ ਹੈ ਨਾ, ਖਾਲੀ ਤਾਂ ਹੈ ਨਹੀਂ।
ਹਾਂ, ਇਹ ਤਾਂ ਗੱਭਣਾ ਨੇ।
ਬਸ ਫਿਰ ਦਸ ਦਿਨ ਅੜਕ ਕੇ ਸੂ।
ਫਿਰ ਰਸਤਾ ਤਾਂ ਦੱਸ ਦੇ ਕੋਈ।
ਬਸ ਤੁਸੀਂ ਦੱਸ ਦਿਓ ਪੱਕੇ ਪੈਸੇ ਫਿਰ, ਜਾਂ ਪੰਜਾਹ ਹਜ਼ਾਰ ਦੀ ਲੈ, ਰਸਤਾ ਸੁਣ ਲੈ ਬਸ, ਹੋਰ ਦੱਸ ਜੇ ਲੈਣੀ।
ਹੁਣ ਬਣੂ ਰਾਜੂ ਗੱਲ, ਹੁਣ ਬਣੂ ਗੱਲ।
ਹੈਂ? ਕਿਉਂ, ਕਿਵੇਂ ਕਰਾਂ?
ਟੱਕ ਟੱਕ ਮਾਰ ਕੇ
ਉੱਥੇ ਮਾਰ ਦੇ ਟੱਕੇ ਤੱਕ।
ਓਏ ਆ ਜਾ ਆੜੀ। ਓਏ ਖੜ ਓਏ, ਓ ਬੰਦੇ, ਬਸ ਪੰਦਰਾਂ ਦੀ ਲੈ ਜਾ।
ਓਏ ਨਹੀਂ ਹੋਰ ਆ।
ਓਏ ਆ, ਮੈਨੂੰ ਪਤਾ ਉਹਦਾ।
ਉਹਦਾ ਲੈਂਦਾ
ਉਹ ਸ਼ੇਰੀ ਪੱਗ ਵੀ ਪਾ ਨਾ ਰਾਜੂ ਕੱਪੜ ਵਿੱਚ।
ਨਹੀਂ ਨਹੀਂ, ਉਹ ਬੋਟੀ ਹੋਰ ਕੰਮ ਆਪਾਂ ਗਲਤ ਨਹੀਂ ਕਰ ਪਸੰਦ ਨਾ ਸਰਦਾਰਾ।
ਚੱਲ ਦੋੜੀ ਦਾ ਕਰ ਜੋੜੀ ਮਾਰ।
ਬਿਆਲੀ ਹਜ਼ਾਰ ਦੀਆਂ ਦੇ ਓਏ।
ਨਹੀਂ, ਤੁਹਾਨੂੰ ਕਹਿੰਦਾ ਪੰਜਾਹ ਹਜ਼ਾਰ ਦੀਆਂ ਬੱਕਰੀਆਂ ਲੈ ਜਾਓ ਤੁਸੀਂ ਤੁਹਾਡੇ ਕੋਲ।
ਬਿਆਲੀ ਦੀਆਂ ਦੇ ਦੇ।
ਮੈਂ ਕਹਿੰਦਾ ਪੰਜਾਹ ਦੀਆਂ ਲੈ ਜਾਓ। ਨਹੀਂ ਨਹੀਂ,
ਬਸ ਤੋਂ ਫੜਾ ਸਾਈ ਦੇ ਦੇ ਭੈਣ ਨੂੰ ਲੱਤਾਂ ਅੜਾਈ ਜਾਂਦਾ ਉੱਥੇ ਮਾਰ ਕਰਕੇ ਪੱਕਾ ਜਿੰਨੇ ਦੇ ਤੈਨੂੰ ਪਤਾ ਹੈਗੀਆਂ ਉਹਨੇ ਦੀਆਂ ਕਰਾ ਦੇ ਪਰੇ।
ਉਹ ਨਹੀਂ, ਆਪ ਨੂੰ ਪੈਂਦੀਆਂ ਨਹੀਂ ਗਿਆ ਲੱਤਾਂ ਵਾਲੀ ਗੱਲ ਨੂੰ ਕਹਿ ਜਾਂਦਾ, ਪੱਕੇ ਪੈਸੇ ਲਾ ਲੈ ਤੂੰ ਲੈ ਜਾ।
ਮੈਨੂੰ ਪਤਾ ਹੈ।
ਦੇ ਦੇ ਪਤਾ ਤੈਨੂੰ।
ਹਾਂ
ਮੈਨੂੰ ਕਾਹਦਾ ਪਤਾ ਹੈ?
ਤੈਨੂੰ ਪਤਾ ਰੋਜ਼ ਦਵਾਉਣਾ, ਰੋਜ਼ ਲੈਣਾ।
ਮੈਂ ਲੜ ਕੇ ਆਇਆ।
ਲੈ ਤ- ਤੈਨੂੰ ਪਤਾ ਨਹੀਂ।
ਜਮਾ।
ਢੱਡੀ ਦਾ ਵੜ ਗਿਆ ਤੂੰ ਮੰਨ, ਪਤਾ ਹੀ ਆ।
ਹਾਂ, ਇਹਦਾ ਹੱਥ ਨਾ ਛੱਡੀ ਹੁਣ ਤੂੰ।
ਹੱਥ ਨਹੀਂ ਉੜਦਾਗਾ।
ਕਹਿੰਦਾ ਮੰਨ ਪਕਾ ਦੇ ਅੰਨ,
ਪਕਾ ਦੇ, ਪਕਾ ਦੇ।
ਬੇੜਾ ਕਰੇ ਧੰਨ ਧੰਨ। ਪੰਤਾਲੀ ਹਜ਼ਾਰ ਦੀਆਂ ਹੋ ਗਿਆ, ਚੁੱਪ ਕਰ ਚੱਲ।
ਦੇ
ਕਿਉਂ ਤੇਰਾ ਵੀ ਟੱਕ ਟੱਕ ਉੱਚੀ ਵੱਜਦਾ।
ਲਾਤਾ ਫਿਰ ਟੱਕ ਚ ਟੱਕ। ਮੈਨੂੰ ਪਤਾ ਵੀ ਮੰਨਦਾ ਤਾਂ ਹੈ ਨਹੀਂ ਤੀ ਇਹ।
ਤੈਨੂੰ ਪਤਾ ਹੀ ਆ ਵੀ ਇਹ
ਖੁਸ਼ ਹੈ? ਮਹਿੰਗੀਆਂ ਨੇ ਛੱਡਦੀ।
ਹਾਂ
ਇਹ ਸੁਣਦੀ ਆ ਵੀਡੀਓ।
ਨਹੀਂ, ਸਹੀ ਗੱਲ ਆ ਬਾਈ।
ਮੈਨੂੰ ਲੋਕ ਗਾਲਾਂ ਦੇਣ ਲੱਗ ਜਾਂਦੇ ਨੇ ਬਾਈ, ਮੈਂ ਤਾਂ ਕਹੂੰ ਖੜਾ ਮੰਡੀਆਂ 'ਚ।
ਠੀਕ ਆ, ਠੀਕ ਆ, ਸਹੀ ਗੱਲ ਆ।
ਮਹਿੰਗੀਆਂ ਨੇ ਛੱਡਦੀ ਕਿਤੇ ਕਿ ਰਾਜੂ ਨੇ ਪਤਾ ਨਹੀਂ ਇਹਨਾਂ ਤੋਂ ਕੁਛ ਲੈ ਲਿਆ, ਧੱਕਾ ਕਰ ਲਿਆ। ਨਾ, ਮੈਂ ਨਹੀਂ ਕਿਸੇ ਨਾਲ ਕਰਦਾ। ਕਿਉਂ ਜੀ?
ਐਂ ਕਰ, ਇਹਨਾਂ ਦਾ ਸੌਦਾ ਹੋ ਗਿਆ, ਉਹ ਪੱਟ ਦੇ,
ਆਹਾ ਨਹੀਂ।
ਪੱਟ ਦੇ।
ਹਾਂ
ਲੱਗਦਾ ਹੀ ਨਹੀਂ।
ਉਹ ਖਾਈ ਖੜੀ ਜਮਾ ਯਾਰ।
ਹਾਂ, ਲਿਆ ਸਾਈ ਵਾਲਾ ਦੇ ਮੇਰਾ, ਸਾਈ ਵਾਲਾ ਦੇ ਮੇਰਾ ਵਾਪਸ ਕਰਮ ਵਾਲਾ ਨੂੰ।
ਹਾਂਜੀ, ਉਹ ਯਾਰ ਸਾਰੇ ਖਾਈ ਆ ਕੀ ਹੈ?
ਆ ਲੈ ਲੈ ਕਾਲੀ।
ਸਭ ਲੈ ਗਈ।
ਚਲ ਕੋਈ ਨਾ, ਇਹ ਤਾਂ ਬੜਾ ਗੁੱਸਾ ਆਹ ਕਾਲੀ ਲੈ ਲਾ।
ਆਹ ਕਰ ਦੇ। ਹਾਂ, ਇਹ ਲੈ ਲਾਂਗੇ, ਇਹ ਲੈ ਲਾਂਗੇ, ਸੂਣ ਵਾਲੀ ਆ ਨਾਲੇ।
ਇਹ ਸੁਣ ਲਿਆ।
ਇਹ ਲੈ ਲਾਂਗੇ, ਇਹ ਠੀਕ ਹੈ, ਇਹ ਠੀਕ ਹੈ। ਹਾਂ, ਗੱਬਣ ਹੈ। ਹਾਂ, ਇਹਦਾ ਦੱਸ। ਹਾਂ, ਦੱਸ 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 ਦੱਸ। ਇਹ ਠੀਕ ਹੈ ਬੱਕਰੀ,
ਨਵੇਂ ਦੰਦ ਨੇ।
ਠੀਕ ਹੈ।
ਦਿਖਾ ਦੇ ਉਹਨੂੰ ਬਾਈ ਨੂੰ, ਦੇਖ ਲੈ।
ਹੈਂ, ਉਹ ਚਲੋ ਉਹ ਬੰਦਾ ਦਾ ਨਾਲ ਆਇਆ, ਉਹਦੀ ਵੀ ਇੱਜ਼ਤ ਕਰਦੇ ਆ।
ਦੰਦਾਂ ਦੀ
ਉਹਦੇ ਪਿੰਡ ਦਾ ਵਿਚਾਰਾ, ਇਹ ਵੀ ਪਾਲੀ ਹੈ, ਇਹਦੇ ਪਿੰਡ ਦਾ ਬੰਦਾ, ਆਪਾਂ ਇਹਦੀ ਵੀ ਇੱਜ਼ਤ ਕਰਦੇ ਆ ਵਿਚਾਰੇ ਦੀ।
ਆ ਉਹਦੀ ਗੱਲ ਕਰਦਾ ਮੈਂ, ਦਿਖਾ ਦੇ, ਦਿਖਾ ਦੇ ਪਾਲੀ ਆ ਹੁਣ। ਇਹ ਕਿਹੜਾ ਇਹ ਕਿਹੜਾ ਅਣਜਾਣ ਹੈ, ਜਾਣਕਾਰ ਹੈ।
ਕਾਲੀ ਪਾਈ।
ਉਹਨੂੰ ਨਾਲ ਲੈ ਕੇ ਆਇਆ ਅਗਲਾ, ਕਿਉਂ ਜੀ? ਕਿਸੇ ਦਾ ਦਿਲ ਨਹੀਂ ਤੋੜਨਾ ਚਾਹੀਦਾ। ਉਹ ਨਾਲ ਲਿਆ ਭਰੋਸੇ ਤੇ।
ਗੱਲ ਤਾਂ ਉਹੀ ਹੈ ਨਾ।
ਧਾਰਾ ਮਾਰ ਲੈ ਬਾਈ, ਧਾਰਾ
ਨਾ ਨਾ ਨਾ, ਮੈਂ ਉਹਦਾ ਦਿਲ ਨਹੀਂ ਤੋੜਦਾ ਬੰਦੇ ਦਾ।
ਧਾਰਾ ਮਾਰ ਲਾ ਵੀਰੇ, ਲਾਇਆ ਕੋਈ ਚੱਕਰ ਨੀ।
ਤੇ ਯਾਰ ਤੂੰ ਮਾਲ ਵਾਲਾ ਕਈ ਵਾਰੀ ਤੋਕੜਾ ਹੋ ਕੇ ਕਰੀ ਜਾਂਦੇ ਆ, ਆਪਾਂ ਨੂੰ ਤਾਂ ਪਤਾ ਹੈ।
ਹਾਂ, ਇਹਦਾ ਕੋਈ ਹੈ ਗੱਲ ਨਹੀਂ। ਬੱਬਲ ਦੀ
ਹਾਂ, ਗੱਭਣ ਹੈ ਜੀ। ਹਾਂ, ਇਹ ਕੈ ਰੁਪਈਆਂ ਦੀ ਹੈ?
ਤੂੰ ਦੇਖ ਲਾ ਰਾਜੂ।
ਬਸ ਦਸ ਦਸ ਮਿੰਟ ਮਾਰਾ, ਇੰਨਾ ਟਾਈਮ ਨਹੀਂ ਮੈਨੂੰ।
ਹੁਣ ਤਾਂ ਪੱਚੀ ਹਜ਼ਾਰ, ਹੁਣ ਤਾਂ ਪੱਚੀ ਹਜ਼ਾਰ ਕਰ ਤੇ ਸੱਚੀ ਮਾਰੀ।
ਜਾ ਮੇਰੇ ਯਾਰ, ਪੱਚੀ ਦੀ ਵੇਚੇਗਾ ਭਲਾ ਬਾਈ? ਕੀ ਕਰਦਾ ਇਹ? ਰਸਤਾ ਪਾ ਇਹਨੂੰ ਬਾਈ ਬਦਰਾ, ਇਹ ਰਸਤੇ ਪਾ ਯਾਰ,
ਉਹ ਤਾਂ ਯਾਰ ਹੋ ਜਾਂਦਾ ਉਹ ਤਾਂ ਫਿਰ।
ਉਹਦਾ ਫੁੱਟ ਉਹਦਾ।
ਓਏ ਰਸਤੇ ਪਾ ਇਹਨੂੰ ਮਾੜਾ ਮੋਟਾ
ਬੋਲ ਬੋਲ, ਤੂੰ ਬੋਲ ਰਾਜੂ ਯਾਰ, ਬਾਈਆਂ ਯਾਰ
ਬੋਲ ਬੋਲ, ਤੂੰ ਬੋਲ।
ਬਾਈ।
ਐ ਕਰ। ਦੱਸੋ ਬਾਈ ਓਏ।
ਹੈਲੋ।
ਕਿੰਨੇ ਦੀ ਕਹਿੰਦਾ ਇਹ?
ਲਾਉਂਦੇ ਨੇ ਬਾਈ।
ਨਹੀਂ ਚੌਦਾਂ ਵਾਲੀ ਕਿੱਥੇ ਆ ਚੌਦਾਂ? ਤੂੰ ਤੇਰਾ ਮਾਲ ਵਾਲਾ ਬੰਦਾ, ਤੂੰ ਕਿਹੜਾ ਹੁਣ ਸਹੀ ਜੇ ਪੈਸੇ ਲਾ ਕੇ ਪਾ ਕੇ ਲੈ ਜਾਈ।
ਖੜਾ ਉੱਪਰ ਪੰਜ ਹੀ ਲੈਣਾ।
ਚਲੋ ਠੀਕ ਹੈ, ਫਿਰ
ਕਿਉਂ, ਇਹਦਾ ਕੀ ਕਰੀਏ?
ਬਹੁਤ ਗਰੀਬ ਨੂੰ।
ਦੇਖ ਲਾ ਫਿਰ, ਦੇਖ ਲਾ ਫਿਰ ਕੀ ਕਹਿੰਦੇ ਆ,
ਤੈਨੂੰ ਉਹ ਹੋ ਗਏ, ਤੈਨੂੰ ਉਰੇ ਕਰ ਲੈ ਬਸ।
ਦੇਖ ਲਾ ਕੀ ਕਹਿੰਦੇ।
ਹੁਣ
ਪਾ ਦੇ ਫਿਰ, ਪਾ ਦੇ,
ਜੇ ਕੋਈ ਤੇਰਾ ਮਨੀ ਰਾਮ ਕਹਿੰਦਾ ਜੇ ਲੈ ਮੁੰਡਿਆ, ਬਸ ਨਿਬੜ ਗਈ, ਬਹੁਤੀਆਂ ਗੱਲਾਂ ਨਾ ਕਰ।
ਪਾ ਦੇ, ਪਾ ਦੇ। ਸਾਡੀ ਬੋਲੀ ਨੇ ਕਹਿ ਤਾ ਪਾ ਦੇ।
ਬਹੁਤੀਆਂ ਗੱਲਾਂ ਨਹੀਂ ਕਰਦਾ ਮੈਂ ਤੇਰੇ ਨਾਲ। ਉਹਨੇ ਚੌਦਾਂ ਲਾਇਆ ਯਾਰ, ਮਜ਼ਾਕ ਨਹੀਂ ਕਰਿਆ ਉਹਨੇ।
ਬਸ ਸਹੀ ਕਰੋ। ਉਹਦਾ ਮਜ਼ਾਕ ਵਾਲੀਆਂ ਗੱਲਾਂ ਕਰਦਾ ਤੇਰੇ ਅੱਗੇ ਉਹਨੇ ਬੱਕਰੀ ਦਿਖਾਓ।
ਜਿਹੀ ਜੀ ਬੱਕਰੀਆਂ ਮੈਂ ਤੇਰਾ ਯਾਰ, ਗੱਲਾਂ ਕੱਚੀਆਂ ਨਹੀਂ ਮੈਂ ਕਰਦਾ।
ਉਹ ਨਹੀਂ, ਗੱਲਾਂ ਦਾ ਕਾਹਨੂੰ। ਚੱਲ ਕੋਈ ਨਾ, ਬੋਲ।
ਸੋਲਾਂ ਹਜ਼ਾਰ ਦੀ ਹੋ ਗਈ ਬਸ।
ਨਹੀਂ ਰਾਜੂ, ਉਹ ਨਹੀਂ।
ਬਸ ਬਸ, ਚੁੱਪ ਬਸ।
ਆ ਬੱਕਰੀ ਉਹ ਨਹੀਂ ਰਾਜੂ,
ਹੈ,
ਰਹਿੰਦੇ ਰਹਿ ਰਹਿੰਦੇ ਨਹੀਂ ਰਹਿੰਦੇ
ਰਹਿਣ ਦੇ।
ਚਲ ਉਹਦੇ ਪੈਸੇ ਦਿਓ ਬਈ,
ਹੋਰ ਦੇ।
ਦਿਓ ਜੀ ਪੈਸੇ।
ਇਹ ਉਹ ਪੰਤਾਲੀ ਵੇਚਣਾ ਹੈ।
ਵੀਹ ਹਜ਼ਾਰ ਰੁਪਏ। ਹਾਂ।
ਲੈ ਪਹਿਲਾਂ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਬਾਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ,
ਹੂੰ।
ਉੱਨੀ, ਵੀਹ। ਉਹ ਕਿੰਨੇ ਹੋ ਗਏ ਪਹਿਲਾਂ?
दो घंटा है अब अभी हो गया।
ਉਹ ਉਹ ਵੀ ਹੋਊਗਾ ਬੰਦਾ ਕਰਾਂਗੇ।
ਇਹ ਵੀਹ ਰੱਖ ਜੀ,
ਕਿੰਨਾ ਹੀ ਉਹ
ਇਹ ਹਜੇ ਰੱਖ।
ਵੀਹ ਹਜ਼ਾਰ।
तो।